ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਦਰਵਧਨ ਕਰਕੇ ਜਿੱਥੇ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ ਉੱਥੇ ਹੀ ਇਹ ਤਸਵੀਰਾਂ ਜਿਲਾ ਤਰਨਤਾਰਨ ਦੇ ਪਿੰਡ ਜਰਾਲਾਬਾਦੀਆਂ ਨੇ ਜਿੱਥੇ 71 ਹੋਏ ਕਿਸਾਨਾਂ ਨੇ ਆਪਣਾ ਦੁੱਖੜਾ ਪੱਤਰਕਾਰਾਂ ਨੂੰ ਸੁਣਾਇਆ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਿੰਡ ਲਗਭਗ ਮੰਡ ਏਰੀਆ ਦੇ ਵਿੱਚ ਉਹਨਾਂ ਦੀ ਸਾਰੀ ਝੋਨੇ ਅਤੇ ਗੰਨੇ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ ਉਹਨਾਂ ਨੇ ਦੱਸਿਆ ਕਿ ਹੁਣ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸਾਰ ਲੈਣ ਨਹੀਂ ਪੁੱਜਾ ਉਹਨਾਂ ਨੇ ਕਿਹਾ ਕਿ ਉਹ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਕੋਲੋਂ ਮੰਗ ਕਰਦੇ ਹਨ ਕਿ ਉਹ ਜਲਦ ਤੋਂ ਜਲਦ ਉਹਨਾਂ ਦੇ ਪਿੰਡ ਜਲਾਲਾਬਾਦ ਵਿਖੇ ਆ ਕੇ ਸਪੈਸ਼ਲ ਗਰਦਾਬਰੀ ਕਰਾ ਕੇ ਜੋ ਵੀ ਜੋਗ ਮੁਆਵਜ਼ਾ ਹੈ ਉਹਨਾਂ ਨੂੰ ਦਿੱਤਾ ਜਾਵੇ ਕਿਉਂਕਿ ਉਹਨਾਂ ਦੀ ਪੁੱਤਾ ਮੰਗ ਪਾਲੀ ਫਸਲ ਬਰਬਾਦ ਹੋ ਚੁੱਕੀ ਹੈ ਇਸ ਮੌਕੇ ਕੀ ਕਿਹਾ ਕਤਰ ਹੋਏ ਕਿਸਾਨਾਂ ਨੇ ਤੁਸੀਂ ਖੁਦ ਹੀ ਸੁਣੋ ਮੇਰਾ ਨਾਮ ਆਸਟਰ ਗੁਰਮੀਤ ਸਿੰਘ ਜਲਾਲਮਾ ਜੀ 2023 ਦੇ ਵਿੱਚ ਵੀ ਕਰੋੜਾਂ ਰੁਪਈਆ ਦਾ ਨੁਕਸਾਨ ਹੋਇਆ ਔਰ ਅੱਜ 2025 ਆ ਗਈ ਆ ਇਹਦੇ ਵਿੱਚ ਹੀ ਕਰੋੜਾਂ ਅਰਬਾਂ ਰੁਪਈਆਂ ਦਾ ਜਲਾਲਾਬਾਦ ਮੰਡ ਏਰੀਆ ਦਾ ਕਿਸਾਨਾਂ ਦਾ ਨੁਕਸਾਨ ਆ ਆ ਤੁਸੀਂ ਸਾਰੇ ਕਿਸਾਨ ਵੇਖ ਸਕਦੇ ਜੀ ਅੱਜ ਕਿੰਨੇ ਦੁਬਧਾ ਦੀ ਹਾਲਾਤ ਚ ਖੜੇ ਆਗੇ ਅੱਖਾਂ ਦੇ ਵਿੱਚ ਹੰਝੂ ਆ ਤੇ ਬੁਰਾ ਹਾਲ ਆ ਹਰ ਇੱਕ ਦਾ ਆ ਵੇਖੋ ਝੋਨੇ ਅਸੀਂ ਸਾਡੇ ਜਿੰਨੇ ਆ ਗਏ ਫਸਲਾਂ ਸਾਰੀਆਂ ਟੋਟਲ ਬਰਬਾਦ ਹੋ ਗਈਆਂ ਗੰਨੇ ਦੀਆਂ ਫਸਲਾਂ ਪਿੱਛੇ ਨੂੰ ਖਿਆਲ ਮਾਰ ਕੇ ਵੇਖੋ ਸਾਰੀਆਂ ਹੀ ਬਰਬਾਦ ਹੋ ਰਹੀਆਂ ਵਾਂ ਕੋਈ ਵੀ ਫਸਲ ਪੱਠਿਆਂ ਤੋਂ ਲੈ ਕੇ ਹਰ ਚੀਜ਼ ਬਰਬਾਦ ਹੋ ਗਈ ਆ ਅਸੀਂ ਇੰਨੇ ਪਰੇਸ਼ਾਨ ਆ ਪੰਜਾਬ ਸਰਕਾਰ ਕੋਲ ਵੀ ਕੋਈ ਗੱਲ ਕਰ ਨਹੀਂ ਸਕਦੇ ਅਸੀਂ ਕੀ ਕਰੀਏ ਸਾਡੀ ਮਜਬੂਰੀ ਆ 2023 ਦੇ ਵਿੱਚ ਵੀ ਸਾਨੂੰ ਪੂਰਾ ਮੁਆਵਜ਼ਾ ਨਹੀਂ ਦਿੱਤਾ ਇਹਨਾਂ ਨੇ ਅੱਜ ਵੀ ਸਰਕਾਰ ਨੂੰ ਚਾਹੀਦਾ ਵੀ ਉਹ ਆ ਕੇ ਕੋਈ ਸਪੈਸ਼ਲ ਗਰਦੌਰੀ ਕਰਨ ਉਹਨਾਂ ਦੇ ਤਹਿਸੀਲਦਾਰ ਆਉਣ ਉਹਨਾਂ ਦੇ ਐਸਡੀਐਮ ਹੋਣ ਆ ਕੇ ਪ੍ਰੋਗਰਾਮ ਵੇਖਣ ਵੀ ਆ ਕੀ ਆ ਕਿਸੇ ਨੇ ਸਾਡੀ ਅਜੇ ਤੱਕ ਸਾਰ ਨਹੀਂ ਲਈ ਅੱਜ ਸਵੇਰੇ ਦੋ ਪਟਵਾਰੀ ਆਏ ਆ ਪਰ ਉਹਨਾਂ ਨੇ ਵੀ ਸਾਨੂੰ ਨਹੀਂ ਬੁਲਾਇਆ ਪੰਚਾਇਤ ਨੂੰ ਨਾ ਕਿ ਹੋਰ ਮੋਤਵਾਰ ਬੰਦਿਆਂ ਨੂੰ ਸਾਡੇ ਇੱਕ ਐਕਸ ਸਰਪੰਚ ਕੋਲਾ ਆ ਕੇ ਆਏ ਆ ਤੇ ਗੱਲ ਦੱਸ ਕੇ ਚਲ ਗਿਆ ਉਹਨਾਂ ਨੂੰ ਚਾਹੀਦਾ ਸੀ ਕਿ ਬਾਕੀ ਬੰਦੇ ਇਕੱਠੇ ਕਰਕੇ ਸਾਰਾ ਕੁਝ ਪੁੱਛਦੇ ਅਸੀਂ ਉਹਨਾਂ ਨੂੰ ਆਪਣਾ ਹਾਲ ਬਿਆਨ ਕਰਦੇ ਕਿ ਸਾਡੇ ਕੀ ਹਾਲ ਆ ਅਸੀਂ ਬਹੁਤ ਦੁਖੀਆਂ ਪੰਜਾਬ ਸਰਕਾਰ ਦਾ ਚੁਣਿਆ ਹੋਇਆ ਸਾਡਾ ਰਮੇਂਦਾ ਬਲਜੀਤ ਦਲਬੀਰ ਟੌਂਗ ਜਿਹੜਾ ਇੱਕ ਵਾਰੀ ਵੀ ਸਾਡੇ ਏਰੀਆ ਦੇ ਵਿੱਚ ਨਹੀਂ ਆਇਆ ਉਹਨੂੰ ਤਿੰਨ ਪਹਿਲੀ ਗੱਲ ਤੇ ਜਿੰਨਾ ਉਹਦਾ ਸਮਾਂ ਲੰਘ ਗਿਆ ਅਜੇ ਤੱਕ ਨਹੀਂ ਆਇਆ 2023 ਚ ਵੀ ਅਸੀਂ ਉਹਨੂੰ ਕਲਪਦੇ ਰਹੇ ਕਿ ਤੂੰ ਸਾਡਾ ਆਕੇ ਪ੍ਰੋਗਰਾਮ ਵੇਖ ਸਾਡੇ ਮਾਰੇ ਗਏ ਆ ਸਾਰੇ ਕਿਸਾਨ ਮਾਂਡ ਏਰੀਏ ਦੇ ਉਹ ਨਹੀਂ ਆਇਆ ਤੇ ਹੁਣ 2025 ਦੇ ਵਿੱਚ ਵੀ ਇਹੋ ਹਾਲਾਤ ਆ 2025 ਜੀ ਵਜੇ ਤੱਕ ਉਹ ਬੰਦਾ ਇਨ੍ਹਾਂ ਲੈਨਾਂ ਦੇ ਉੱਪਰ ਕਦੀ ਨੰਗਿਆ ਨੀਗਾ ਪਿੰਡ ਜਲਾਲਮਾ ਦੀ ਤੇ ਹੋਰ ਕੰਢੇ ਵਾਲੇ ਪਿੰਡਾਂ ਦੀ ਕੋਈ ਸਾਰ ਨਹੀਂ ਲਈ ਅਹੀਂ ਇੱਕ ਪਿੰਡ ਦੀ ਗੱਲ ਨਹੀਂ ਕਰਦੇ ਅਹੀਂ ਹਰੀਕਿਆ ਤੋਂ ਲੈ ਕੇ ਵਿਆਸ ਤੱਕ ਤੇ ਵਿਆਸ ਤੋਂ ਲੈ ਕੇ ਵੀ ਅਗਲੇ ਪਿੰਡਾਂ ਦੀ ਗੱਲ ਕਰਦੇ ਆ ਕਿ ਸਾਰੇ ਲੋਕਾਂ ਦਾ ਸਾਰੇ ਕਿਸਾਨਾਂ ਦਾ ਜਿਹੜਾ ਮਸਲਾ ਉਹ ਹੱਲ ਹੋਣਾ ਚਾਹੀਦਾ ਵਾ ਪੰਜਾਬ ਸਰਕਾਰ ਨੂੰ ਇੱਕ ਸਪੈਸ਼ਲ ਗਰਤੌਰੀ ਕਰਕੇ ਜੋ ਨੁਕਸਾਨ ਹੋਇਆ ਵਾ ਉਹਦਾ ਮੁਆਵਜ਼ਾ ਦੇਣਾ ਚਾਹੀਦਾ ਵਾ ਅਹੀਂ ਸਮੁੱਚੀ ਪੰਚਾਇਤ ਸਮੁੱਚਾ ਪਿੰਡ ਦਿਲਾਲਾਬਾਦ ਅਹੀਂ ਬੇਨਤੀ ਕਰਦੇ ਆ ਡੀਸੀ ਸਾਹਿਬ ਨੂੰ ਈ ਉਸ ਵੇਰੇ ਹੀ ਆਪਣੇ ਨਮਾਇਦੇ ਕਲਾਕੇ ਤਹਿਸੀਲਦਾਰ ਕਲਾਵੇ ਐਸਡੀਐਮ ਕਲਾਵੇ ਜਿਨ੍ਹਾਂ ਨੂੰ ਵੀ ਘੁਲਣਾ ਵਾ ਕਲਾਕੇ ਸਾਡੀ ਸਾਰ ਲਵੇ ਇਹੋ ਕਹਣਾ ਚਾਹੁੰਦਾ ਜੀ ਜਦੋਂ ਤੇ ਕਣਕਾਂ ਦੇ ਨਾਲ ਨੂੰ ਅੱਗ ਲੱਗਦੀ ਆ ਉਦੋਂ ਇਹਨਾਂ ਦੇ ਸੈਟਿੰਡ ਟੈਰਰ ਜਿਹਾ ਲੱਗਦੇ ਜਿਹੜੇ ਉਹਨਾਂ ਨੂੰ ਬੜੀ ਸ਼ੇਤੀ ਪਤਾ ਲੱਗਦਾ ਜੀ ਫਲਾਣੇ ਖਾ ਕੇ ਲੱਗੀ ਆ ਹੁਣ ਕਿੰਨੇ ਦਿਨਾਂ ਦਾ ਪਾਣੀ ਆ ਹੁਣ ਵੀ ਪੰਜਾਬ ਸਰਕਾਰ ਨੂੰ ਕੁਝ ਨਹੀਂ ਦੀਦਾ ਵੀ ਇੱਥੇ ਕਿੱਥੇ ਪਾਣੀ ਆਇਆ ਕਿੱਥੇ ਨਹੀਂ ਆਇਆ ਕੋਈ ਵੀ ਚੀਜ਼ ਨਹੀਂ ਇੱਥੇ ਵੜਦਾ ਕੋਈ ਨਮੈਂਦਾ ਨਮੈਂਦਾ ਕੋਈ ਵੜਿਆ ਹੀ ਨਹੀਂ ਇੱਥੇ ਕਿਤੇ ਨਾ ਨੁਕਸਾਨ ਹੋ ਗਿਆ ਲੱਗ ਪਕ ਸੜਲ ਲਾਲੋ ਵੀ ਉਹ ਜਿਆਦਾ ਨੁਕਸਾਨ ਹੋਇਆ ਕੀ ਮੰਗ ਕਰਦੇ ਆਂ ਇਹ ਪ੍ਰਸ਼ਾਸਨ ਕੋ ਉਹ ਮੰਗ ਕਰਦੇ ਆਂ ਵੀ ਸਾਡ ਨੂੰ ਕੋਈ ਡੀਸੀ ਸਾਹਿਬ ਆਪਣਾ ਕੋਈ ਆਪਣਾ ਨਮਾਇੰਦਾ ਭੱਲਣ ਤੇ ਸਾਡੀ ਜਿਹੜਾ ਸਾਰੇ ਆਪਣੇ ਗਰਦੋਰੀ ਕੀਤੀ ਜਾਂ ਸਪੈਸ਼ਲ ਗਰਦੋਰੀ ਕੀਤੀ ਜਾਵੇ ਤੇ ਜੋ ਵੀ ਸਾਡਾ ਹਾਲਾਤ ਵੇਖੇ ਜਾਣ ਤੇ ਉਹਨਾਂ ਦੇ ਹਿਸਾਬ ਨਾਲ ਨੂੰ ਬਣਦੀ ਕੋਈ ਮੁਆਵਜ਼ਾ ਜਿਹਾ ਦਿੱਤਾ ਜਾਵੇ ਮੈਂ ਚਾਹਣਾ ਵੀ ਜਲਾਲਾਮਾੜ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਈ ਤੇ ਨਾ ਕੋਈ ਮਾਰ ਡੰਗਰਾ ਵਾਸੇ ਇਕੱਠਾ ਆ ਕੇ ਉਹ ਵਿਚਾਰੇ ਦਾ ਪ੍ਰਬੰਧਾ ਕੋਲ ਜਾਣਾ ਜਣਾ ਕੋਈ ਪ੍ਰੋਫੈਸ਼ਨ ਵਾਲੇ ਨਹੀਂ ਇਹ ਤੱਕ ਪਹੁੰਚੇ ਹਰਾ ਪਿੰਡ ਦਾ ਦੁਖੀ ਹੋਇਆ ਪਿਆ ਜੀ ਅਸੀਂ ਕੀ ਮੰਗ ਕਰਦੇ ਹਾਂ ਮੰਗ ਕਰਦੇ ਆਵੇਂ ਮਾਇਆ ਜਿਆਦਾ ਨਹੀਂ ਜਿਆਦਾ ਦਿੱਤਾ ਵੇ ਡੰਗਰਾਂ ਦਾ ਪ੍ਰਬੰਧ ਕੀਤਾ ਐ ਮਾਰ ਡੰਗਰ ਵਾਸਤੇ ਅਜੇ ਤੱਕ ਕੋਈ ਐਮ ਐਲ اے ਹਲਕਾ ਕੋਈ ਐਮ ਐਲ اے ਹਲਕਾ ਨਹੀਂ ਆਇਆ ਨਾ ਕੋ ਪਰਵਾਰੀ ਆਇਆ ਨਾ ਤਸੀਹਦਾ ਨਾ ਕਨ ਕੋਈ ਨਹੀਂ ਆਇਆ ਪੰਜਾਬ ਸਰਕਾਰ ਕਹਿੰਦੀ ਐ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਆ ਤੇ ਕੀ ਕਹਿਣਾ ਚਾਹੋਗੇ ਫਿਰ ਕਿਸਾਨ ਕਿੱਥੇ ਹੱਕ ਦੇਣ ਦੇ ਕੋਈ ਪਾਣੀ ਬਰਸਾਤਾਂ ਦਾ ਹੁੰਦਾ ਕੋਈ ਹੋਰ ਜ਼ਿਆਦਾ ਗਵਰਨਮੈਂਟ ਛੱਡੀ ਜਾਂਦੀ ਐ ਜੋ ਪਹਿਲਾਂ ਪਾਣੀ ਦਾ ਡੈਮ ਭਰੇ ਵੇ ਉਦੋਂ ਕੋਈ ਨਹੀਂ ਛੜਿਆ ਨੇ ਉਦੋਂ ਕਰਦੇ ਥੋੜਾ ਥੋੜਾ ਛੱਡੀ ਗਈ ਐ ਤੇ ਨੁਕਸਾਨ